ਆ ਆ ਗਿਆ ਜੀ ਨਮਕੀਲਾ ਪਾਸ। ਕਾਹਦਾ ਨਮਕੀਲਾ ਪਾਸ ਪਤਾ ਵੀ ਨਹੀਂ ਲੱਗਿਆ, ਚੌਥੇ ਗੇਅਰ 'ਚ ਹੀ ਚੜ੍ਹ ਗਿਆ ਮੋਟਰਸਾਈਕਲ।
ਆਏ ਆ ਤੇ ਇਹ ਪਹਿਲਾ ਮੈਂ ਵਾਰ ਮੈਮੋਰੀਅਲ ਦੇਖਿਆ ਜਿੱਥੇ ਇੰਨੀ ਜ਼ਿਆਦਾ ਸਖਤਾਈ ਆ। ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ ਪਹਿਲਾਂ ਸਾਈਡ 'ਤੇ ਖੜ੍ਹਾ ਕੇ ਵੀ ਕਿੱਥੇ ਕੈਮਰਾ ਚਲਾਉਣਾ ਅਤੇ ਕਿੱਥੇ ਨਹੀਂ ਚਲਾਉਣਾ। ਤੁਹਾਡਾ ਆਧਾਰ ਕਾਰਡ ਚੈੱਕ ਹੋਊਗਾ, ਆਧਾਰ ਕਾਰਡ ਤੋਂ ਬਾਅਦ ਤੁਹਾਡੀ ਐਂਟਰੀ ਹੋਊਗੀ, ਕਿੰਨੇ ਬੰਦੇ ਆਏ ਹੋ, ਤੁਹਾਡਾ ਫੋਨ ਨੰਬਰ ਵਗੈਰਾ ਸਾਰਾ ਕੁਝ ਲਿਖਿਆ ਜਾਂਦਾ।
ਉਹ ਇਸ਼ਨਾਨ ਕਰਕੇ ਗਈ ਆ ਆਖਰੀ ਵਾਰੀ, ਲਾਸਟ ਬਾਥ ਦ੍ਰੋਪਦੀ ਨੇ ਇਸ ਕੁੰਡ ਦੇ ਵਿੱਚ ਲਿਆ ਸੀ। ਆ ਪਿਛਲੇ ਪਾਸੇ ਆ ਨੀਲਾ ਨੀਲਾ ਪਾਣੀ ਪਿਆ ਵਿੱਚ ਫਿਰਦੇ ਆ। ਤੇ ਇੱਥੇ ਬੋਰਡ ਲੱਗਿਆ ਹੋਇਆ, "Welcome you to Drass, the second coldest inhabited place in the world." ਦੇਖ ਲਓ ਵੀ ਦੁਨੀਆ ਦੇ ਵਿੱਚ ਇਹ ਦੂਜੇ ਨੰਬਰ ਦਾ ਸਭ ਤੋਂ ਠੰਡਾ ਇਲਾਕਾ ਆਉਂਦਾ ਇਹ।
ਸਵੇਰ ਦਾ 9:30 ਵਜੇ ਦਾ ਟਾਈਮ ਆ ਜੀ ਤੇ ਬਹੁਤ ਸੋਹਣੀ ਧੁੱਪ ਲੱਗੀ ਹੋਈ ਆ ਤੇ ਨੀਂਦ ਵੀ ਬਹੁਤ ਸੋਹਣੀ ਆਈ। ਹੋਟਲ ਵਾਲੇ ਮਾਲਕ ਨੇ ਹੀ ਮੈਨੂੰ ਆਪ ਆ ਕੇ ਉਠਾਇਆ 8, 8:15 ਵਜੇ। ਸਮਾਨ ਸਮੂਨ ਪੈਕ ਕਰਦੇ, ਨਹਾਉਂਦੇ ਨਹਾਉਂਦੇ ਘੰਟਾ ਲੱਗ ਗਿਆ। ਸਾਰਾ ਸਮਾਨ ਬਾਹਰ ਕੱਢ ਕੇ ਰੱਖਤਾ। ਤੇ ਇੱਕ ਬਾਈ ਪੁੱਛਦਾ ਸੀ, ਬਈ ਤੁਹਾਡੀ ਵੀਡੀਓ ਇੰਨੀ HD ਦੇ ਵਿੱਚ ਕਿਵੇਂ ਅਪਲੋਡ ਕਰ ਲੈਂਦੇ ਹੋ, ਵੀ ਇੱਧਰ ਦਾ ਨੈਟਵਰਕ ਨਹੀਂ ਆਉਂਦਾ। ਵੀਰੇ, ਕੱਲ੍ਹ ਰਾਤ ਦੀ ਵੀਡੀਓ ਅਪਲੋਡ ਲੱਗੀ ਹੋਈ ਆ ਤੇ ਹਜੇ ਤੱਕ ਵੀ ਇਹ 35% ਹੋਈ ਆ। ਮਤਲਬ ਘੱਟੋ ਘੱਟ 15-15 ਘੰਟੇ ਲਾ ਕੇ ਵੀਡੀਓ ਅਪਲੋਡ ਰੱਖਣੀ ਪੈਂਦੀ ਆ, ਫੇਰ ਅਪਲੋਡ ਹੁੰਦੀ ਆ। ਤੇ ਆਹ ਭਾਈ ਸਾਰਾ ਸਮਾਨ ਪਿਆ। ਜਿਵੇਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਵੇਂ ਯਾਤਰਾ 'ਤੇ ਜਾਣਾ ਹੁੰਦਾ ਨਾ, ਰੇਲ ਗੱਡੀ ਦੀ ਵੇਟ ਕਰਦੇ ਹੁੰਦੇ ਹਾਂ ਆਪਾਂ, ਸਟੇਸ਼ਨ 'ਤੇ ਸਾਰਾ ਸਮਾਨ ਪਿਆ ਹੁੰਦਾ। ਆਹ ਕੱਲ੍ਹ ਮੀਂਹ ਪਿਆ ਸੀ, ਮਾੜੇ ਮੋਟੇ ਕੱਪੜੇ ਸੁੱਕਣੇ ਪਾਤੇ, ਥੱਲੇ ਮੋਟਰਸਾਈਕਲ ਖੜ੍ਹਾ, ਬਹਾਨੇ ਨਾਲ ਮੋਟਰਸਾਈਕਲ ਧੋਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਪਿੰਡ ਖੰਗਰਾਲ, 12,000 ਫੁੱਟ ਦਾ ਐਲਟੀਟਿਊਡ ਆ ਤੇ ਇੱਥੋਂ ਕਾਰਗਿਲ ਹੈਗਾ ਜੀ 70 ਕਿਲੋਮੀਟਰ ਦੇ ਨੇੜੇ ਤੇੜੇ। ਕੱਲ੍ਹ ਆਪਾਂ ਕਾਰਗਿਲ ਜਾਣਾ ਸੀ ਕੱਲ੍ਹ, ਪਰ ਮੀਂਹ ਨੇ ਥੋੜ੍ਹਾ ਜਿਹਾ ਟਾਈਮ ਖਰਾਬ ਕਰਤਾ। ਉੱਤੋਂ ਦੀ ਕੱਲ੍ਹ ਸਫ਼ਰ ਵੀ ਥੋੜ੍ਹਾ ਜਿਹਾ ਲੰਬਾ ਲੱਗਿਆ ਮੈਨੂੰ। ਤੇ ਕਾਰਗਿਲ ਜਿਹੜਾ ਵਾਰ ਮੈਮੋਰੀਅਲ ਆ, ਉਹ ਵਧੀਆ ਟਾਈਮ ਕੱਢ ਕੇ ਦੇਖਣ ਵਾਲੀ ਚੀਜ਼ ਆ ਉਹ। ਤੇ ਅੱਜ ਆਪਾਂ ਇੱਥੋਂ 70 ਕਿਲੋਮੀਟਰ ਹੈ ਜੀ Kargil War Memorial ਤੋਂ। ਮੋਟਰਸਾਈਕਲ 'ਤੇ ਸਮਾਨ ਬੰਨ੍ਹਤਾ, ਬਾਈ ਨੂੰ ਪੈਸੇ ਦੇ ਦਈਏ, ਪ੍ਰਸ਼ਾਦਾ ਪਾਣੀ ਆਪਾਂ ਰਾਹ 'ਚ ਛਕਾਂਗੇ। ਫਿਲਹਾਲ ਹੁਣ ਮੈਂ ਬਲੈਕ ਕੌਫੀ ਪੀਤੀ ਆ, ਛੋਲੇ ਬਦਾਮ ਜਿਹੜੇ ਭਿਉਂਤੇ ਹੋਏ ਸੀ ਉਹ ਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਜੀ ਕਾਰਗਿਲ ਵੱਲ ਨੂੰ, ਤੇ ਪ੍ਰਸ਼ਾਦਾ ਪਾਣੀ ਵੀ ਆਪਾਂ ਉੱਥੇ ਹੀ ਛਕਾਂਗੇ। ਕਾਰਗਿਲ ਦੇ ਯੁੱਧ ਨੂੰ ਲੈ ਕੇ ਤੁਹਾਨੂੰ ਨਵੀਆਂ ਨਵੀਆਂ ਗੱਲਾਂ ਦੱਸਾਂਗੇ, ਤੇ 500 ਤੋਂ ਵੱਧ ਜਿਹੜੇ ਫੌਜੀ ਉੱਥੇ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦਗਾਰ ਵੀ ਬਣੀ ਹੋਈ ਆ, ਤੇ ਸਾਰਾ ਕੁਝ ਤੁਹਾਨੂੰ ਵਧੀਆ ਤਰੀਕੇ ਨਾਲ ਸਮਝਾਵਾਂਗੇ ਜੀ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ।
ਤੇ ਸਵੇਰੇ ਠੰਡ ਜਿਹੀ ਲੱਗਦੀ ਸੀ। ਇੱਥੇ ਲਿਖਿਆ ਹੋਇਆ ਜੀ ਜਾਮੀਆ ਮਸਜਿਦ ਖੰਗਰਾਲ। ਹਾਂ ਸੱਚ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ। ਕੱਲ੍ਹ ਮੈਂ ਨੋਟਿਸ ਕੀਤਾ ਵਾ ਜਿਹੜੇ ਪਿੰਡ 'ਚ ਮੈਂ ਰੁਕਿਆ ਹੋਇਆ, ਇਸ ਤੋਂ 4-5 ਪਿੰਡ ਪਹਿਲਾਂ ਤੇ ਇਧਰਲੇ ਪਾਸੇ ਮਤਲਬ ਮੁਸਲਿਮ ਲੋਕਾਂ ਦੀ ਆਬਾਦੀ ਬਹੁਤ ਜ਼ਿਆਦਾ ਆ। ਦੁਕਾਨਾਂ ਦੇ ਉੱਤੇ ਮੁਹੰਮਦ ਅੱਬਾਸ ਤੇ ਮਸਜਿਦਾਂ ਬਣੀ ਆ ਰਹੀਆਂ, ਸੜਕਾਂ ਦੇ ਉੱਤੇ ਮੁਸਲਿਮ ਲੋਕ ਘੁੰਮ ਰਹੇ ਸੀ। ਤੇ ਜਿਵੇਂ ਜਿਵੇਂ ਆਪਾਂ ਕਸ਼ਮੀਰ ਵਾਲੇ ਪਾਸੇ ਨੂੰ ਵੱਧਦੇ ਜਾ ਰਹੇ ਹਾਂ, ਤਾਂ ਮਾੜਾ ਜਿਹਾ ਧਰਮ ਦਾ ਪ੍ਰਭਾਵ ਇੱਧਰਲੇ ਪਾਸੇ ਵੀ ਹੈਗਾ। ਇਹ ਮਤਲਬ ਆਪਾਂ ਨੂੰ ਸਿਰਫ ਪਹਿਲਾਂ ਦੇਖਣ ਨੂੰ ਮਿਲਦੇ ਨੇ ਤੁਰਤੁਕ ਵਾਲੇ ਪਾਸੇ ਨੂੰ, ਜਿੱਧਰ ਪਾਕਿਸਤਾਨ ਦਾ ਬਾਰਡਰ ਆ, ਜਾਂ ਫਿਰ ਪਦਮ ਦੇ ਵਿੱਚ ਮਸਜਿਦ ਬਣੀ ਹੋਈ ਆ, ਉੱਥੇ ਥੋੜ੍ਹੇ ਲੋਕ ਨੇ, ਤੇ ਕੁਛ ਕੁ ਮੈਨੂੰ ਹੁਣ ਦੇਖਣ ਨੂੰ ਮਿਲਣੇ ਲਦਾਖ ਦੇ ਵਿੱਚੋਂ, ਕਿਉਂਕਿ ਇਹ ਤਾਂ ਚਲੋ ਹੁਣ ਆਪਾਂ ਕਸ਼ਮੀਰ ਵਾਲੇ ਪਾਸੇ ਨੂੰ ਵੱਧ ਰਹੇ ਹਾਂ, ਤਾਂ ਕਰਕੇ ਹੌਲੀ ਹੌਲੀ ਫਰਕ ਪੈ ਰਿਹਾ। ਵੀ ਅੱਜ ਪਹਿਲਾਂ ਆਪਾਂ ਰਾਹ ਦੇ ਵਿੱਚ ਦੋ ਪਾਸ ਕ੍ਰਾਸ ਕਰਨੇ ਨੇ। ਇੱਕ ਫੇਮਸ ਪਾਸ ਹੈਗਾ ਜੀ ਨਮਕੀਲਾ, 12,500 13,000 ਫੁੱਟ ਤੇ ਆ। ਉਦੋਂ ਬਾਅਦ ਪਾਸ ਹੈਗਾ ਸਾਪੀਲਾ, ਉਹ 14,500 ਫੁੱਟ ਤੇ ਆ। ਮਤਲਬ 15,000 ਫੁੱਟ ਦੇ ਨੇੜੇ ਤੇੜੇ ਅੱਜ ਆਪਾਂ ਚੜ੍ਹਾਈ ਚੜ੍ਹਨੀ ਆ ਪਹਿਲਾਂ, ਉਦੋਂ ਬਾਅਦ ਫਿਰ ਆਪਾਂ ਡਾਊਨ ਜਾਣਾ। ਤਾਂ ਕਰਕੇ ਵੀ ਡਬਲ ਕੱਪੜੇ ਪਾਉਣੇ ਜ਼ਰੂਰੀ ਸੀ। ਤੋਰੇ ਫੇਰੇ 'ਚ ਤਾਂ ਹੁਣ ਜਿਹੜੇ ਹਿਸਾਬ ਦੀ ਧੁੱਪ ਪੈ ਰਹੀ ਹੈ ਇੱਥੇ, ਤਾਂ ਗਰਮੀ ਲੱਗਣੀ ਸ਼ੁਰੂ ਹੋ ਗਈ। ਹੁਣ ਵੱਧਦੇ ਹਾਂ ਹੌਲੀ ਹੌਲੀ ਅਗਾਂਹ ਨੂੰ, ਦੇਖਦੇ ਹਾਂ ਕੀ ਮਾਹੌਲ ਬਣਦਾ। ਕਈ ਵਾਰ ਲੋਕਾਂ ਦੇ ਮੈਸੇਜ ਆ ਰਹੇ ਨੇ ਵੀ ਹਿਮਾਚਲ 'ਚ ਮਾਹੌਲ ਨਹੀਂ ਠੀਕ, ਹੁਣ ਮੈਸੇਜ ਆ ਰਹੇ ਨੇ ਬਈ ਕਸ਼ਮੀਰ 'ਚ ਮਾਹੌਲ ਨਹੀਂ ਠੀਕ, ਕਿਉਂਕਿ ਕਸ਼ਮੀਰ 'ਚ ਵੀ ਆ ਥੋੜ੍ਹੇ ਦਿਨ ਪਹਿਲਾਂ ਯਾਤਰੀਆਂ ਦੀ ਬੱਸ 'ਤੇ ਹਮਲਾ ਹੋ ਕੇ ਹਟਿਆ, ਤੇ ਪਤਾ ਨਹੀਂ 8 ਪਤਾ ਨਹੀਂ 9 ਯਾਤਰੀ ਸ਼ਰਧਾਲੂ ਮਾਰਤੇ ਜਿਹੜੇ ਯਾਤਰਾ 'ਤੇ ਆਏ ਹੋਏ ਸੀ, ਪਤਾ ਨਹੀਂ ਵੈਸ਼ਨੋ ਦੇਵੀ ਆਏ ਸੀ ਸ਼ਾਇਦ, ਹੈ ਨਾ, ਬੱਸ 'ਤੇ ਹੀ ਅਟੈਕ ਕਰਤਾ ਸੀ। ਤੇ ਉਹਦੇ ਰਿਗਾਰਡਿੰਗ ਵੀ ਫਿਰ ਮੈਨੂੰ ਮੈਸੇਜ ਆ ਰਹੇ ਨੇ। ਉਦੋਂ ਬਾਅਦ ਵੀ ਇੱਕ ਦੋ ਵਾਰੀ ਹੋਰ ਹੋ ਗਿਆ ਕਹਿੰਦੇ। ਚਲੋ ਕੋਈ ਨਾ, ਤੇ ਫਿਲਹਾਲ ਪਹਿਲਾਂ ਆਪਾਂ ਕੋਈ ਵਧੀਆ ਜਿਹਾ ਢਾਬਾ ਲੱਭਾਂਗੇ। ਨਹੀਂ ਨਮਕੀਲੇ ਦਾ ਬੋਰਡ ਲੱਗਿਆ ਆ ਗਿਆ ਯਾਰ, ਨਮਕੀਨਾ ਸਾਲਾ 7 ਕਿਲੋਮੀਟਰ ਆ, ਪਹਿਲਾਂ ਨਮਕੀਲਾ ਟੱਪੀਏ, ਫਿਰ ਕੋਈ ਢਾਬਾ ਦੇਖਦੇ ਆ ਆਪਾਂ। ਐ ਤਾਂ ਆ ਗਏ ਇੱਧਰਲੇ ਪਾਸੇ ਢਾਬੇ, ਪਰ ਫਿਲਹਾਲ ਬੰਦ ਨੇ, ਉਦੋਂ ਤੱਕ ਖੁੱਲ੍ਹ ਵੀ ਜਾਣਗੇ, ਨਾਲੇ ਲੰਚ ਦਾ ਟਾਈਮ ਜਾ ਹੋ ਜਾਊਗਾ, ਦੁਪਹਿਰੇ ਲੰਚ ਕਰ ਲਾਂਗੇ। ਊਂ ਤਾਂ ਛੋਲੇ ਬਦਾਮ ਨਾਲ ਬਲੈਕ ਕੌਫੀ ਪੀ ਲਈ, ਆਧਾਰ ਹੋ ਗਿਆ, ਨਹੀਂ ਤਾਂ ਫਿਰ ਜਿੰਨਾ ਖਾਈ ਜਾਵਾਂਗੇ ਉਨੀ ਭੁੱਖ ਲੱਗਦੀ ਹੋਈ ਰਹਿੰਦੀ ਆ। ਹੁਣ ਗਰਮੀ ਆ ਗਈ, ਹੁਣ ਭੁੱਖ ਘੱਟ ਲੱਗੂਗੀ ਜਿਵੇਂ ਜਿਵੇਂ ਡਾਊਨ ਜਾ ਰਹੇ ਆ ਨਾ, ਮਤਲਬ ਪਾਣੀ ਵੱਧ ਪੀਤਾ ਜਾਇਆ ਕਰੂਗਾ। ਉੱਪਰ ਪਾਣੀ ਘੱਟ ਪੀਂਦੇ ਸੀ, ਢਿੱਡ ਖਾਲੀ ਰਹਿੰਦਾ ਸੀ, ਭੁੱਖ ਵੀ ਜ਼ਿਆਦਾ ਲੱਗਦੀ ਸੀ। ਨਾਲੇ ਠੰਡ ਦੇ ਵਿੱਚ ਖਾਧਾ ਵੀ ਜ਼ਿਆਦਾ ਜਾਂਦਾ, ਗਰਮ ਗਰਮ ਜਿਹੀਆਂ ਚੀਜ਼ਾਂ ਬੰਦਾ ਖਾਈ ਹੋਈ ਜਾਂਦਾ ਹੁੰਦਾ। ਗਰਮੀ 'ਚ ਥੋੜ੍ਹੀ ਜਿਹੀ ਘੋਲ ਕਰ ਜਾਂਦਾ। ਇੱਧਰਲੇ ਪਾਸੇ ਨੂੰ ਹੁਣ ਆਪਾਂ ਹੌਲੀ ਹੌਲੀ ਗਰਮੀ ਵਾਲੇ ਪਾਸੇ ਨੂੰ ਵਧ ਰਹੇ ਹਾਂ। ਸਾਰੇ ਲੱਦਾਖ ਦੇ ਵਿੱਚ ਜਾਲ ਵਿਛਾ ਤਾ ਨੈਟਵਰਕ ਦਾ ਜੀਓ ਤੇ ਏਅਰਟੈਲ ਵਾਸਤੇ। ਵੋਡਾਫੋਨ ਤਾਂ ਜੀ ਫੇਲ ਨੰਬਰ ਆ। ਮੈਂ 7-8 ਸਾਲ ਰੱਖਿਆ ਵੋਡਾਫੋਨ ਦਾ ਨੰਬਰ, ਜਦੋਂ ਟੂਰ ਤੇ ਘੁੰਮਦੇ ਸੀ ਕਿਸੇ ਕੰਮ ਨਹੀਂ ਆਉਂਦਾ ਸੀ ਉਹ। ਮੁੜ ਕੇ ਫਿਰ ਮੈਨੂੰ ਉਹ ਨੰਬਰ ਬੰਦ ਕਰਨਾ ਪਿਆ। ਬੰਦ ਇਨ ਦਾ ਸੈਂਸ ਵੀ ਪੋਰਟ ਕਰਵਾ ਲਿਆ ਮੈਂ ਉਹ ਏਅਰਟੈਲ ਦੇ ਵਿੱਚ। ਏਅਰਟੈਲ ਜਾਂ ਫਿਰ ਜੀਓ, ਇਹ ਦੋਨੇ ਨੰਬਰ ਹੀ ਚੱਲਦੇ ਨੇ, ਹਨਾ, ਪੂਰੇ ਲੱਦਾਖ ਦੇ ਵਿੱਚ ਚੱਲਣ ਲੱਗ ਗਿਆ। ਬਾਕੀ ਪੈਟਰੋਲ ਪੰਪ ਦੀ ਜਿਹੜੀ ਸਮੱਸਿਆ ਸੀ, ਉਹ ਵੀ ਹੁਣ ਲਗਭਗ ਖਤਮ ਹੋ ਗਈ ਆ। ਇੱਕ ਵਾਰੀ ਤੁਸੀਂ 5-7 ਲੀਟਰ ਆਪਦੇ ਨਾਲ ਐਕਸਟਰਾ ਕੈਰੀ ਕਰ ਲਓ, ਗੱਡੀਆਂ ਦਾ ਨਹੀਂ ਮੈਨੂੰ ਹਿਸਾਬ ਹੈਗਾ, ਮੋਟਰਸਾਈਕਲ ਦੀ ਗੱਲ ਕਰ ਰਿਹਾ ਮੈਂ। 5-7 ਲੀਟਰ ਨਾਲ ਐਕਸਟਰਾ ਕੈਰੀ ਕਰ ਲਓ ਤੇ ਉਦੋਂ ਬਾਅਦ ਤੁਹਾਨੂੰ ਪੰਪ ਮਿਲ ਹੀ ਜਾਣਾ, ਕਿਉਂਕਿ ਹੁਣ ਜਿਹੜਾ ਨਿਓਮਾ ਦੇ ਵਿੱਚ ਪੰਪ ਖੁੱਲ੍ਹ ਗਿਆ ਨਾ, ਉਹਨੇ ਸਾਰੀ ਖੁਸ਼ਕੀ ਚੱਕਤੀ। ਅੱਗੇ 600 ਕਿਲੋਮੀਟਰ ਦਾ ਗੈਪ ਹੁੰਦਾ ਸੀ, ਮੰਨ ਲਓ ਵੀ 600 ਕਿਲੋਮੀਟਰ ਦੇ ਵਿੱਚ ਤੁਹਾਨੂੰ ਪੰਪ ਨਹੀਂ ਮਿਲਣਾ। ਹੁਣ ਉਹ ਨਿਓਮਾ ਵਿਚਾਲੇ ਖੁੱਲ੍ਹ ਗਿਆ ਤਾਂ ਉਹ 300 ਕਿਲੋਮੀਟਰ ਦੇ ਵਿਚਾਲੇ ਖੁੱਲ੍ਹ ਗਿਆ, ਤੇ 300 ਕਿਲੋਮੀਟਰ ਤਾਂ ਹਰੇਕ ਦਾ ਮੋਟਰਸਾਈਕਲ ਤੇ ਗੱਡੀ ਚੱਲ ਹੀ ਜਾਂਦੀ ਆ, ਹਨਾ। ਬਾਕੀ ਗੱਡੀ ਦੇ ਨਾਲ ਤੁਸੀਂ can we, Jerry can ਵੀ ਵੱਡੇ ਕੈਰੀ ਕਰ ਸਕਦੇ ਹੋ, 20-20 ਲੀਟਰ ਵਾਲੇ। ਮੋਟਰਸਾਈਕਲ ਤੇ ਤਾਂ ਆਪਾਂ 20-20 ਲੀਟਰ ਵਾਲੇ ਨਹੀਂ ਕੈਰੀ ਕਰ ਸਕਦੇ, 5-5 ਲੀਟਰ ਵਾਲੇ ਹੀ ਵਧੀਆ ਰਹਿੰਦੇ ਨੇ ਤੇ ਇਹਦੇ ਨਾਲ ਸਰ ਵੀ ਜਾਂਦਾ। ਗੱਡੀ ਤੇ ਤੁਸੀਂ 20-20 ਲੀਟਰ ਵਾਲੇ ਜੈਰੀ can carry ਕਰ ਲਓ ਤੇ 40 ਲੀਟਰ ਹੋ ਗਿਆ, ਟੈਂਕੀ ਫੁੱਲ ਵਾਂਗੂ ਕੰਮ ਹੋ ਜਾਂਦਾ ਤੇ ਚੱਲੀ ਜਾਊਗੀ ਗੱਡੀ ਆਰਾਮ ਨਾਲ। ਸੜਕਾਂ ਵੀ ਸਾਰੇ ਕਿਤੇ ਬਣਾਤੀਆਂ, ਬਸ ਜੰਸਕਾਰ ਵਾਲਾ ਪਾਸਾ ਰਹਿ ਗਿਆ। ਉਹ ਆਪਾਂ ਹੁਣ ਜਾਂਦੀ ਜਾਂਦੀ ਵਾਰੀ ਐਕਸਪੀਰੀਅੰਸ ਕਰ ਆਏ। ਇੱਥੇ ਆਪਾਂ ਧੱਕੇ ਲਾ ਲਾ ਮੋਟਰਸਾਈਕਲ ਚਾੜ੍ਹਿਆ, ਉਹ ਇੱਕ ਐਕਸਪੀਰੀਅੰਸ ਹੁੰਦਾ ਸੀ, ਭਾਲਦੇ ਹੁੰਦੇ ਵੀ ਸਾਡੇ ਨਾਲ ਐਂ ਬਣੇ। ਅੱਧੇ ਸਾਨੂੰ ਕਹਿਣ ਲੱਗੇ ਤੁਹਾਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਅੱਧੇ ਤੁਹਾਨੂੰ ਕਹਿਣ ਲੱਗੇ ਵੀ ਸਾਡਾ ਤਾਂ 100 ਸੀਸੀ ਮੋਟਰਸਾਈਕਲ ਵੀ ਚੜ੍ਹ ਗਿਆ, ਹਨਾ। ਆਪਾਂ ਕਿਹੜਾ ਕਿਸੇ ਨਾਲ ਕੋਈ ਕੰਪੀਟੀਸ਼ਨ ਕਰ ਰਹੇ ਹਾਂ ਵੀਰੇ, ਅਸੀਂ ਤਾਂ ਆਪ ਦਾ ਆਨੰਦ ਲੈਂਦੇ ਹਾਂ ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਐਵੇਂ ਦੀ ਕੋਈ ਸੜਕ ਮਿਲੇ ਸਾਨੂੰ ਜਿੱਥੇ ਸਾਨੂੰ ਐਡਵੈਂਚਰ ਆਵੇ। ਆਹ ਸੜਕਾਂ ਤੇ ਤਾਂ ਫਿਰ ਜੋ ਮਰਜ਼ੀ ਚਲਾਈ ਚੱਲੋ, ਹਨਾ। ਇਹ ਸੜਕਾਂ ਤੇ ਨਹੀਂ ਇੰਨਾ ਸਵਾਦ ਆਉਂਦਾ ਜਿੰਨਾ ਉਹੋ ਜਿਹੀ ਥਾਂ ਤੇ ਆਉਂਦਾ। ਖੰਗਰਾਲ ਪਿੰਡ ਚੋਂ 2-4 ਕਿਲੋਮੀਟਰ ਬਾਹਰ ਆਉਣ ਸਾਰ ਹੀ ਨਮਕੀਲਾ ਪਾਸ ਦੀ ਚੜ੍ਹਾਈ ਸ਼ੁਰੂ ਹੋ ਗਈ। ਰਾਤ ਆਪਾਂ 12,000 ਫੁੱਟ ਤੇ ਕੱਟੀ ਆ ਤੇ ਇਹ ਕੋਈ 13, 13,500 ਫੁੱਟ ਆ। ਨਮਕੀਲਾ ਪਾਸ ਕਾਫੀ ਫੇਮਸ ਆ, ਨੀਲੇ ਰੰਗ ਦਾ ਬੋਰਡ ਲੱਗਿਆ ਹੋਇਆ ਤੇ ਲੋਕ ਆਉਂਦੇ ਜਾਂਦੇ ਉੱਥੇ ਫੋਟੋਆਂ ਖਿਚਾ ਕੇ ਜਾਂਦੇ ਨੇ। ਚੜ੍ਹਾਈ ਕੋਈ ਜ਼ਿਆਦਾ ਤਿੱਖੀ ਨਹੀਂ ਹੈਗੀ ਇੱਧਰ ਦੀ, ਬਸ ਊਂ ਤਾਂਹ ਨੂੰ ਚੜ੍ਹਦੀ ਜਾਣੀ ਆ, ਠੀਕ ਆ। ਅਰੁਣਾਚਲ ਦੇ ਪਾਸਾਂ ਨਾਲੋਂ ਇੱਧਰਲੇ ਪਾਸਾਂ ਦਾ ਬਹੁਤ ਫਰਕ ਆ। ਅਰੁਣਾਚਲ ਦੇ ਵਿੱਚ ਪਾਸ ਦੀ ਚੜ੍ਹਾਈ ਤਿੱਖੀ ਬਹੁਤ ਆ। ਆ ਇੱਧਰ ਦੇਖੋ ਤੁਸੀਂ, ਆਰਾਮ ਨਾਲ ਹੌਲੀ ਹੌਲੀ ਚੜ੍ਹਾਈ ਜਾ ਰਹੀ ਆ, ਕੋਈ ਲੱਗ ਨਹੀਂ ਰਿਹਾ ਜ਼ੋਰ। ਮੋਟਰਸਾਈਕਲ ਵੀ ਚੌਥੇ ਗੇਅਰ 'ਚ ਜਾ ਰਿਹਾ। ਨਹੀਂ ਕਿਸੇ ਪਾਸ ਨੂੰ ਕ੍ਰਾਸ ਕਰਨ ਲੱਗੇ ਚੌਥੇ ਗੇਅਰ ਤੇ ਮੋਟਰਸਾਈਕਲ ਤਾਂ ਇੰਪੋਸੀਬਲ ਆ। ਚਲੋ ਉਮਲਿੰਗਲਾ ਦੀ ਗੱਲਬਾਤ ਹੋਰ ਆ, ਉਮਲਿੰਗਲਾ ਦੁਨੀਆ ਦਾ ਸਭ ਤੋਂ ਉੱਚਾ ਪਾਸ ਆ। ਉੱਥੇ ਫਿਰ ਜ਼ੋਰ ਜ਼ਿਆਦਾ ਲੱਗਣਾ ਮੋਟਰਸਾਈਕਲ ਦਾ, ਤਾਂ ਕਰਕੇ ਉੱਥੇ ਪਹਿਲੇ ਦੂਜੇ ਗੇਅਰ 'ਚ ਹੀ ਜਾਂਦਾ ਮੋਟਰਸਾਈਕਲ, ਠੀਕ ਆ। ਕਾਫੀ ਵੀਰਾਂ ਦੇ ਮੈਸੇਜ ਆਏ ਸੀ ਬਈ ਉਮਲਿੰਗਲਾ ਵੀ ਜਾ ਕੇ ਆਓ। ਉਮਲਿੰਗਲਾ ਵੀਰੇ ਪਿਛਲੇ ਸਾਲ ਜਾ ਆਏ ਸੀ, ਇਸ ਸਾਲ ਉੱਥੇ ਮੇਲਾ ਭਰਿਆ ਹੋਇਆ ਮੱਸਿਆ ਦਾ। ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਦੁਨੀਆ ਉੱਥੇ ਪਹੁੰਚ ਰਹੀ ਆ, ਮੇਰਾ ਜੀ ਨਹੀਂ ਕਰਿਆ ਇੰਨੇ ਇਕੱਠ ਦੇ ਵਿੱਚ ਘੁੰਮਣ ਦਾ। ਮੈਨੂੰ ਐ ਖਾਲੀ ਖਾਲੀ ਸ਼ਾਂਤ ਸ਼ਾਂਤ ਚਾਹੀਦਾ। ਸ਼੍ਰੀਨਗਰ 260 ਤੇ ਕਾਰਗਿਲ 56।
ਆ ਆ ਗਿਆ ਜੀ ਨਮਕੀਲਾ ਪਾਸ। ਕਾਹਦਾ ਨਮਕੀਲਾ ਪਾਸ ਪਤਾ ਵੀ ਨਹੀਂ ਲੱਗਿਆ, ਚੌਥੇ ਗੇਅਰ 'ਚ ਹੀ ਚੜ੍ਹ ਗਿਆ ਮੋਟਰਸਾਈਕਲ। ਇੱਕ ਨੀਲਾ ਜਿਹਾ ਬੋਰਡ ਲੱਗਿਆ ਹੋਇਆ, ਇੱਕ ਨੀਲਾ ਬੋਰਡ ਆਹ ਲੱਗਿਆ ਹੋਇਆ, ਇਹਦੇ ਉੱਤੇ ਮੈਪ ਸਮਝਾਇਆ ਹੋਇਆ ਕਾਰਗਿਲ, ਫਿਰ ਵਾਰ ਮੈਮੋਰੀਅਲ, ਠੀਕ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਰਾਹ ਦੇ ਵਿੱਚ ਆਉਣਗੀਆਂ। ਉਹ ਜਿੱਥੇ ਲੋਕ ਫੋਟੋਆਂ ਖਿਚਾਉਂਦੇ ਨੇ ਉਹ ਆਹ ਵਾਲਾ ਪਾਸ ਆ। ਇਹ ਹੈ ਜੀ ਸਭ ਤੋਂ ਫੇਮਸ ਪਾਸ ਜੋਜੀਲਾ, 151 ਕਿਲੋਮੀਟਰ। ਇਹ ਜਦੋਂ ਪਾਸ ਬੰਦ ਹੋ ਜਾਂਦਾ ਨਾ, ਫਿਰ ਕਸ਼ਮੀਰ ਦੀ ਲੱਦਾਖ ਦੇ ਨਾਲ ਕਨੈਕਟੀਵਿਟੀ ਜਿਹੜੀ ਇਹ ਤੋੜ ਦਿੰਦਾ। ਤੇ ਇਹ ਪਾਸ ਐਵੇਂ ਦਾ ਕਹਿੰਦੇ ਵੀ ਇੱਥੇ ਐ ਨਹੀਂ ਪਤਾ 8 ਮਹੀਨੇ 9 ਮਹੀਨੇ ਬਰਫ਼ ਪੈਂਦੀ ਰਹੇ। ਹਾਈਟ ਉਹਦੀ ਇਹਦੇ ਨਾਲੋਂ ਘੱਟ ਆ, ਪਰ ਉੱਥੇ ਬਰਫ਼ ਜ਼ਿਆਦਾ ਪੈਂਦੀ ਆ। ਠੀਕ ਆ, 10 10 11 11 15 15 ਫੁੱਟ ਉੱਥੇ ਬਰਫ਼ ਜੋਜੀਲਾ ਪਾਸ ਦੇ ਉੱਤੇ ਵਿੰਟਰ ਟਾਈਮ ਦੇ ਵਿੱਚ ਆਮ ਹੀ ਗੱਲਬਾਤ ਆ। ਜਦੋਂ ਆਪਾਂ ਕਹਿੰਦੇ ਹੁੰਦੇ ਲੱਦਾਖ ਬੰਦ ਹੋ ਗਿਆ, ਤਾਂ ਲੱਦਾਖ ਜਦੋਂ ਬੰਦ ਹੁੰਦਾ ਨਾ, ਜੋਜੀਲਾ ਵਾਲੇ ਪਾਸੇ ਹੀ ਬੰਦ ਹੁੰਦਾ। ਬਾਈ ਰੋਡ ਜੋਜੀਲਾ ਕ੍ਰਾਸ ਕਰਨਾ ਫਿਰ ਬਹੁਤ ਔਖਾ ਹੋ ਜਾਂਦਾ। ਬਾਈ ਪਲੇਨ ਤੁਸੀਂ ਸਿੱਧਾ ਲੇਹ ਆ ਸਕਦੇ ਹੋ ਦਿੱਲੀ ਤੋਂ, ਠੀਕ ਹੈ, 3 ਘੰਟਿਆਂ 'ਚ ਇੱਥੇ ਪਹੁੰਚ ਜਾਓਗੇ। ਫੇਰ ਮੀਂਹ ਆ ਗਿਆ ਯਾਰ, ਕਿੱਧਰ ਆਏ ਟੋਟਾ ਜਿਹਾ ਬੱਦਲ ਵਾਲਾ, ਉਹ ਫਿਰਦਾ ਪਿੱਛੇ ਜੀ। ਓਨੀ ਓਨੀ ਕੁ ਥਾਂ ਤੇ ਹੀ ਪੈਂਦਾ ਹੋਊਗਾ, ਜਿੱਥੇ ਧੁੱਪ ਜੀ ਉੱਧਰ ਸ਼ਾਇਦ ਨਾ ਹੋਵੇ। ਹੁਣ ਮੀਂਹ ਮੂੰਹ ਦਾ ਕੋਈ ਭਰੋਸਾ ਨਹੀਂ, ਵੈਦਰ ਕੰਡੀਸ਼ਨ ਤੇ ਮੈਂ ਚੈੱਕ ਕੀਤੀ ਆ, ਕੋਈ ਮੀਂਹ ਨਹੀਂ ਦਿਖਾ ਰਿਹਾ ਉੱਥੇ, ਸਿਰਫ ਬੱਦਲਵਾਈ ਦਿਖਾ ਰਿਹਾ। ਪਰਸੋਂ ਤੋਂ ਤਿੱਖੀ ਧੁੱਪ ਦਿਖਾ ਰਿਹਾ। ਜਿਵੇਂ ਹੁਣ ਆਹ ਧੁੱਪ ਆ ਗਈ, ਉਹ ਟੋਟਾ ਜਿਹਾ ਬੱਦਲ ਵਾਲਾ ਪਿੱਛੇ ਹੀ ਫਿਰਦਾ ਕਾਲਾ ਜਿਹਾ, ਉਹ ਮੀਂਹ ਪਾ ਰਿਹਾ। ਮੁਲਬੈਕ ਇੱਥੋਂ ਰਹਿ ਗਿਆ ਜੀ 4 ਕਿਲੋਮੀਟਰ ਦੇ ਨੇੜੇ ਤੇੜੇ। ਬਾਕੀ ਪਹਾੜਾਂ ਦੇ ਮੌਸਮ ਦਾ ਕੋਈ ਭਰੋਸਾ ਨਹੀਂ ਹੁੰਦਾ। ਇਸ ਪਿੰਡ ਦਾ ਨਾਮ ਹੈਗਾ ਜੀ ਵਾਖਾ, ਤੇ ਜਿੱਥੇ ਪੰਜਾਬੀ ਵੈਸ਼ਨੂੰ ਢਾਬਾ ਲਿਖਿਆ ਹੁੰਦਾ ਉਹ ਢਾਬਾ ਬੰਦ ਹੀ ਹੁੰਦਾ, ਪਤਾ ਨਹੀਂ ਕਿਹੜੇ ਵੇਲੇ ਖੋਲ੍ਹਦੇ ਨੇ। NH1 pure vegetarian dhaba, ਇੱਥੇ ਰੋਟੀ ਰੂਟੀ ਖਾ ਕੇ ਦੇਖਦੇ ਹਾਂ, ਕਿਉਂਕਿ ਹੁਣ ਆਪਾਂ ਮੋਮੋਜ਼ ਨਿਊਡਲ ਜਿੰਨੇ ਖਾਣੇ ਸੀ ਖਾ ਲਏ, ਹੁਣ ਰੋਟੀ ਖਾਈਏ। ਬਾਈ ਜੀ ਰੋਟੀ ਮਿਲ ਜਾਏਗੀ? ਰੋਟੀ, ਸਬਜ਼ੀ ਰੋਟੀ, ਸਬਜ਼ੀ ਰੋਟੀ ਮਿਲ ਜਾਏਗੀ? ਠੀਕ ਹੈ। ਇੱਥੇ ਰਾਹ ਦੇ ਵਿੱਚ ਇੱਕ ਮੰਦਿਰ ਬਣਿਆ ਹੋਇਆ ਜੀ, ਇਹ ਹੈਗਾ ਮੰਦਿਰ ਬੁੱਧ ਧਰਮ ਵਾਲਿਆਂ ਦਾ, ਦਾ ਫਿਊਚਰ ਬੁੱਧਾ। ਤੇ ਉਹਨਾਂ ਦੀ ਯਾਦ ਦੇ ਵਿੱਚ ਫਿਰ ਇੱਥੇ ਕਾਫੀ ਇਕੱਠ ਤੇ ਲੋਕ ਲੰਘਦੇ ਕਰਦੇ ਮੱਥਾ ਟੇਕ ਕੇ ਜਾ ਰਹੇ ਨੇ। ਇਹ ਆ ਜੀ ਕਾਰਗਿਲ, ਉਹ ਮੰਗਰ ਤੱਕ ਫੈਲਿਆ ਹੋਇਆ। ਤੇ ਜਿਹੜੀ ਸੜਕ ਤੇ ਆਪਾਂ ਜਾ ਰਹੇ ਹਾਂ ਇਹ ਹੈਗਾ ਜੀ ਕਾਰਗਿਲ ਬਾਈਪਾਸ। ਜੋ ਤੁਸੀਂ ਥੱਲੇ ਨੂੰ ਉਤਰਦੇ ਹੋ ਕਾਰਗਿਲ ਸ਼ਹਿਰ 'ਚ ਐਂਟਰ ਹੋਣ ਤੋਂ ਪਹਿਲਾਂ ਹੀ ਬੋਰਡ ਲੱਗੇ ਆ ਜਾਣਗੇ ਵੀ ਕਾਰਗਿਲ ਟਾਊਨ ਦੇ ਵਿੱਚ ਜਾਣਾ ਜਾਂ ਫਿਰ ਬਾਈਪਾਸ ਜਾਣਾ। ਕਾਰਗਿਲ ਆਪਾਂ ਸ਼ਹਿਰ 'ਚ ਤਾਂ ਕੀ ਕਰਨਾ, ਆਪਾਂ ਵਾਰ ਮੈਮੋਰੀਅਲ ਦੇਖਣਾ। ਤੇ ਇਹ ਸਾਰੀ ਜਗ੍ਹਾ ਬਾਈਪਾਸ ਚੱਲੀ ਆ ਦਰਾਸ ਵਾਲੇ ਪਾਸੇ ਨੂੰ, ਤੇ ਰਾਹ ਦੇ ਵਿੱਚ ਆਪਾਂ ਨੂੰ ਵਾਰ ਮੈਮੋਰੀਅਲ ਟੱਕਰ ਜੂਗਾ ਮੇਨ ਰੋਡ ਦੇ ਉੱਤੇ।
ਸ਼ਹਿਰ 'ਚ ਜਾਣਾ ਤਾਂ ਸ਼ਹਿਰ ਭਾਈ ਇੱਧਰ ਆ, ਹੋਮ ਸਟੇ, ਰੈਸਟੋਰੈਂਟ, ਵੱਡੇ ਤੋਂ ਵੱਡਾ ਕੰਮ ਜਿਹੜਾ ਕੁਝ ਵੀ ਕਰਾਉਣਾ, ਇੱਕ ਵੱਡਾ ਸ਼ਹਿਰ ਆ ਯਾਰ, ਸਾਰੇ ਕੰਮ ਤੁਹਾਡੇ ਕਾਰਗਿਲ ਦੇ ਵਿੱਚ ਹੋ ਜਾਣਗੇ। ਆਲੇ ਦੁਆਲੇ ਤੁਸੀਂ ਹਰੇਵਾਈ ਦੇਖ ਲਓ, ਹਰਿਆਲੀ ਦੇਖ ਲਓ, ਬੋਰਡ ਲੱਗੇ ਦੇਖ ਲਓ, ਉਰਦੂ ਪਹਿਲੇ ਨੰਬਰ ਤੇ ਲਿਖੀ ਆ ਗਈ, ਬੋਰਡ ਲੱਗਿਆ ਹੋਇਆ ਜੀ। ਆਹ ਜਿਹੜਾ ਨਿੱਕਾ ਜਿਹਾ ਪਿੰਡ ਆ, ਇਹਦਾ ਨਾਮ ਹੈਗਾ ਦੰਦਲ। ਜਦੋਂ ਆਪਾਂ ਕਿਸੇ ਦੇ ਬੱਖੀ 'ਚ ਮੁੱਕੀ ਮਾਰੀਏ, ਉਹਨੂੰ ਦੰਦਲ ਨਹੀਂ ਪੈ ਜਾਂਦੀ, ਉਹ ਵਾਲਾ ਦੰਦਲ। ਲੋ ਜੀ, ਪਤਾ ਹੀ ਨਹੀਂ ਲੱਗਿਆ, ਇੱਕੋ ਦਮ ਆ ਗਿਆ। ਵੈਸੇ ਮੈਂ ਬਹੁਤ ਚਿਰ ਦਾ ਉਡੀਕੀ ਜਾਂਦਾ ਸੀ। Kargil War Memorial ਆਪਾਂ ਪਹੁੰਚ ਗਏ ਆ ਤੇ ਪੇਡ ਪਾਰਕਿੰਗ ਆ, ਪਾਰਕਿੰਗ ਲਾ ਦੀ ਆਪਾਂ ਕਿਤੇ। ਬਹੁਤ ਇਕੱਠ ਆ ਭਾਈ ਇੱਥੇ। ਮੈਂ ਸੋਚੀ ਆਇਆ ਸੀ, ਮੈਂ ਕਿਹਾ ਕਿਤੇ ਚੈੱਕ ਕਰੀਏ ਖੜ ਕੇ, ਕਿੱਧਰ ਚਲਾਈਏ ਯਾਰ।
ਸਾਹਮਣੇ ਮੋਟਰਸਾਈਕਲ ਖੜਾ ਕਰਤਾ। ਆਪਣਾ ਜਿਹੜਾ ਮੇਨ ਮੇਨ ਸਮਾਨ ਸੀ, ਕੈਮਰੇ ਵਾਲਾ ਬੈਗ, ਹੈਲਮਟ ਤੇ ਇੱਕ ਆਪਣੀ ਜੈਕਟ, ਉਹ ਜਿੱਥੇ ਤੁਸੀਂ ਪਾਰਕਿੰਗ ਲਾਉਣੇ ਹੋ, ਬੰਦੇ ਤੁਹਾਡਾ ਸਮਾਨ ਅੰਦਰ ਰਖਾ ਦਿੰਦੇ ਨੇ। ਇਹ ਵੀ ਵਧੀਆ ਗੱਲ ਆ। 20 ਰੁਪਈਆਂ ਦੀ ਪਾਰਕਿੰਗ ਦੀ ਪਰਚੀ ਲੱਗੀ ਆ। ਡਰੋਨ ਵਗੈਰਾ ਤੁਸੀਂ ਇੱਥੇ ਉਡਾ ਨਹੀਂ ਸਕਦੇ, ਨਾਰਮਲ ਕੈਮਰੇ, ਮੋਬਾਈਲ ਤੁਸੀਂ ਚਲਾ ਸਕਦੇ ਹੋ। ਕਹਿਣ ਨੂੰ Kargil War Memorial ਆ ਜਾਂਦਾ, ਪਰ ਇਹ ਜਮਾ ਦਰਾਸ ਦੇ ਵਿੱਚ ਪੈ ਗਿਆ। ਦਰਾਸ ਮੈਨੂੰ ਲੱਗਦਾ ਸਿਰਫ ਇੱਥੋਂ 10 ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ। ਉਧਰ ਸਾਹਮਣੇ ਗੇਟ ਤੋਂ ਐਂਟਰੀ ਕਰਵਾ ਕੇ ਆਏ ਆ ਤੇ ਇਹ ਪਹਿਲਾ ਮੈਂ ਵਾਰ ਮੈਮੋਰੀਅਲ ਦੇਖਿਆ ਜਿੱਥੇ ਇੰਨੀ ਜ਼ਿਆਦਾ ਸਖਤਾਈ ਆ। ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ ਪਹਿਲਾਂ ਸਾਈਡ 'ਤੇ ਖੜ੍ਹਾ ਕੇ ਵੀ ਕਿੱਥੇ ਕੈਮਰਾ ਚਲਾਉਣਾ ਤੇ ਕਿੱਥੇ ਨਹੀਂ ਚਲਾਉਣਾ। ਤੁਹਾਡਾ ਆਧਾਰ ਕਾਰਡ ਚੈੱਕ ਹੋਊਗਾ, ਆਧਾਰ ਕਾਰਡ ਤੋਂ ਬਾਅਦ ਤੁਹਾਡੀ ਐਂਟਰੀ ਹੋਊਗੀ, ਕਿੰਨੇ ਬੰਦੇ ਆਏ ਹੋ, ਤੁਹਾਡਾ ਫੋਨ ਨੰਬਰ ਵਗੈਰਾ ਸਾਰਾ ਕੁਝ ਲਿਖਿਆ ਜਾਂਦਾ। ਕਾਰਗਿਲ ਦਾ ਜਿਹੜਾ ਯੁੱਧ ਸੀ ਨਾ, ਉਹ 3 ਜੁਲਾਈ 1999 ਦੇ ਵਿੱਚ ਸ਼ੁਰੂ ਹੋ ਗਿਆ ਸੀ। 26 ਜੁਲਾਈ 1999 ਤੱਕ ਇਹ ਚੱਲਿਆ। ਤੇ ਵੈਸੇ ਤਾਂ ਇਹ Kargil War Memorial ਆ, ਪਰ ਅਸਲ ਦੇ ਵਿੱਚ ਇਹ ਦਰਾਸ ਵਾਲੇ ਪਾਸਿਓਂ ਲੜਿਆ ਗਿਆ ਸੀ। ਮੇਨ ਪੁਆਇੰਟ ਇਹ ਵਾਲਾ ਸੀ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਤਾਂ ਕਰਕੇ Kargil War Memorial ਆ ਇਸ ਥਾਂ ਦੇ ਉੱਤੇ ਬਣਾਇਆ ਗਿਆ। ਉਹ ਸਾਹਮਣੇ ਉੱਧਰ ਤਿੱਖਾ ਜਿਹਾ ਪਹਾੜ ਨਾਲ, ਉਹਨੂੰ ਟਾਈਗਰ ਹਿੱਲ ਕਿਹਾ ਜਾਂਦਾ। ਤੇ ਇਹ ਬਹੁਤ ਮੇਨ ਪੁਆਇੰਟ ਸੀ। ਤੇ ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਚਾਈਨਾ ਤੇ ਚਾਈਨਾ ਉਹ ਸੌਰੀ ਪਾਕਿਸਤਾਨ, ਤੇ ਪਾਕਿਸਤਾਨ ਘੱਟੋ ਘੱਟ 12 ਕਿਲੋਮੀਟਰ ਤੱਕ ਇੰਡੀਆ ਦੇ ਵਿੱਚ ਆ ਗਿਆ ਸੀ। ਤੇ ਇੱਧਰਲੇ ਪਾਸੇ ਜਿਹੜੇ ਫੌਜੀ ਸ਼ਹੀਦ ਹੋਏ ਨੇ, ਉਹਨਾਂ ਦੀਆਂ ਸਮਾਰਕਾਂ ਬਣਾਈਆਂ ਹੋਈਆਂ ਨੇ। 545 ਫੌਜੀ ਸ਼ਹੀਦ ਹੋਏ ਸੀ। ਫਿਲਹਾਲ ਇੱਥੇ ਨੋ ਐਂਟਰੀ ਆ, ਰੈਨੋਵੇਸ਼ਨ ਚੱਲ ਰਿਹਾ। ਉਹਨਾਂ ਦੇ ਉੱਤੇ ਸਾਰਿਆਂ ਦੇ ਨਾਮ ਲਿਖੇ ਹੋਏ ਨੇ ਤੇ ਕਿਹੜੀ ਕਿਹੜੀ ਡੇਟ ਨੂੰ ਸ਼ਹੀਦ ਹੋਏ ਨੇ, 3 ਤੋਂ ਲੈ ਕੇ 26 ਜੁਲਾਈ ਤੱਕ ਹਨਾ, ਉਹ ਡੇਟ ਵੀ ਲਿਖੀ ਹੋਈ ਆ ਉਹਦੇ ਉੱਤੇ। ਪਹਿਲਾਂ ਉੱਥੇ ਤੱਕ ਜਾ ਸਕਦੇ ਹੁੰਦੇ ਸੀ, ਹੁਣ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਤਾਂ ਕਰਕੇ ਬੰਦ ਕਰ ਰੱਖਿਆ। ਠੀਕ ਹੈ। ਇੱਧਰਲੇ ਪਾਸੇ ਤੋਪਾਂ, ਇੱਕ ਆਹ ਤੋਪ ਪਈ ਇੱਧਰਲੇ ਪਾਸੇ, ਟੈਂਕ ਟੁੰਕ ਖਾਸਾ ਕੁਛ ਰੱਖਿਆ ਹੋਇਆ। ਸਾਰਾ ਕੁਛ ਇਹ ਅਸਲੀ ਆ, ਜਿਹੜਾ ਲੜਾਈ ਦੇ ਟਾਈਮ ਦੇ ਵਿੱਚ ਯੂਜ਼ ਹੋਇਆ ਸੀ ਨਾ, ਉਹਨਾਂ ਨੂੰ ਮਿਊਜ਼ੀਅਮ ਦੇ ਤੌਰ 'ਤੇ ਇੱਥੇ ਲਾਇਆ ਹੋਇਆ।
ਕਾਰਗਿਲ ਦਾ ਯੁੱਧ ਹੋਇਆ ਸੀ 3 ਮਈ 1999 ਤੋਂ ਲੈ ਕੇ 26 ਜੁਲਾਈ 1999 ਤੱਕ, ਤੇ 26 ਜੁਲਾਈ 1999 ਨੂੰ ਫਿਰ ਪਾਕਿਸਤਾਨ ਜਿਹੜੀਆਂ ਫੌਜਾਂ ਸੀ ਉਹ ਪਿੱਛੇ ਮੁੜ ਗਈਆਂ ਸੀ। ਫਿਰ ਕਾਰਗਿਲ ਵਿਜੇ ਦਿਵਸ ਵੀ 26 ਜੁਲਾਈ 1999 ਨੂੰ ਮਨਾਇਆ ਜਾਂਦਾ। ਅਸਲ ਦੇ ਵਿੱਚ ਗੱਲ ਐਂ ਹੋਈ ਸੀ ਵੀ 1900 ਜਦੋਂ 65 ਦੀ ਜੰਗ ਹੋਈ ਆ, 1962 ਦੀ ਜੰਗ ਹੋਈ ਆ, 1971 ਦੀ ਜੰਗ ਹੋਈ ਆ, ਚਾਈਨਾ ਨਾਲ ਹੋਈ ਆ 1962 ਦੀ, 65 ਤੇ 71 ਦੀ ਹੋਈ ਆ ਪਾਕਿਸਤਾਨ ਦੇ ਨਾਲ। 1972 ਦੇ ਵਿੱਚ ਸੰਧੀ ਹੋ ਗਈ ਸੀ, ਇਹਨੂੰ ਸ਼ਿਮਲਾ ਸੰਧੀ ਕਿਹਾ ਜਾਂਦਾ, ਵੀ ਅੱਜ ਤੋਂ ਬਾਅਦ LOC ਦੇ ਉੱਤੇ ਕਦੇ ਵੀ ਕੋਈ ਐਵੇਂ ਦੀ ਵਾਇਲੈਂਸ ਜਾਂ ਹਿੰਸਾ ਨਹੀਂ ਹੋਊਗੀ। ਤੇ ਉਹ ਸੰਧੀ ਸੁੰਧੀ ਸਾਰਾ ਕੁਝ ਸੈੱਟ ਬੈਠ ਗਿਆ, ਠੀਕ ਆ। ਬਹੁਤ ਟਾਈਮ ਕੁਝ ਨਹੀਂ ਹੋਇਆ ਸੰਧੀ ਤੋਂ ਬਾਅਦ। 1972 ਤੋਂ ਲੈ ਕੇ ਤੁਸੀਂ 1999 ਤੱਕ ਲਾ ਲਓ ਵੀ ਸ਼ਾਂਤੀ ਰਹੀ ਆ। ਦਰਾਸ ਵਾਲਾ ਏਰੀਆ ਬਹੁਤ ਜ਼ਿਆਦਾ ਠੰਡਾ ਹੁੰਦਾ ਸੀ, ਤਾਂ ਉਹ ਦਿਨਾਂ ਦੇ ਵਿੱਚ ਉਹਨਾਂ ਨੂੰ ਐ ਸੀ ਇੰਡੀਅਨ ਆਰਮੀ ਨੂੰ ਵੀ ਸੰਧੀ ਹੋਈ ਆ, ਹੁਣ ਇੱਥੇ ਕਿਹੜਾ ਕੋਈ ਗੱਲਬਾਤ ਹੋਣੀ ਆ। ਇੰਡੀਅਨ ਆਰਮੀ ਜਦੋਂ ਉੱਥੇ ਜ਼ਿਆਦਾ ਬਰਫ਼ ਪੈ ਜਾਂਦੀ ਹੁੰਦੀ ਸੀ ਜਾਂ ਕੋਈ ਵੀ ਮਾਹੌਲ ਹੁੰਦਾ ਸੀ ਨਾ, ਤਾਂ ਚੈੱਕ ਪੋਸਟਾਂ ਖਾਲੀ ਕਰਕੇ ਮੁੜ ਆਉਂਦੀ ਸੀ। ਪਰ ਪਾਕਿਸਤਾਨ ਨੇ ਵਿਸ਼ਵਾਸਘਾਤ ਕੀਤਾ, ਕਹਿੰਦੇ ਵੀ ਜਦੋਂ ਚੈੱਕ ਪੋਸਟ ਇੰਡੀਆ ਵਾਲੇ ਖਾਲੀ ਕਰਕੇ ਮੁੜੇ ਨੇ, ਇਹ ਆਪਦੀ ਘੁਸਪੈਠ ਇੱਧਰਲੇ ਪਾਸੇ ਕਰਨ ਲੱਗ ਗਏ ਤੇ 10-12 ਕਿਲੋਮੀਟਰ ਤੱਕ ਅੰਦਰ ਆਏ ਨੇ। ਤਾਸ਼ੀ ਨਾਮਗਿਆਲ ਨਾਮ ਦੇ ਬੰਦੇ ਦਾ ਨਾ ਯਾਕ ਹੋ ਗਿਆ ਸੀ। ਉਹ ਜਦੋਂ ਯਾਕ ਲੱਭਦਾ ਲੱਭਦਾ ਉੱਧਰਲੇ ਪਾਸੇ ਨੂੰ ਗਿਆ, ਬਾਰਡਰ ਵਾਲੇ ਪਾਸੇ ਨੂੰ, ਉਹਨੇ ਦੂਰਬੀਨ ਨਾਲ ਦੇਖਿਆ ਵੀ ਪਰਲੇ ਪਾਸੇ ਘੁਸਪੈਠ ਹੋ ਰਹੀ ਆ। ਉਹਨੇ ਆ ਕੇ ਇੰਡੀਅਨ ਆਰਮੀ ਨੂੰ ਦੱਸਿਆ। ਇੰਡੀਅਨ ਆਰਮੀ ਨੇ ਜਦੋਂ ਵੈਰੀਫਾਈ ਕੀਤਾ ਤਾਂ ਉਹ ਗੱਲ ਸੱਚੀ ਨਿਕਲੀ। ਫਿਰ ਉਦੋਂ ਬਾਅਦ ਕਾਰਗਿਲ ਦਾ ਯੁੱਧ ਜਿਹੜਾ ਸੀ ਉਹ ਸਟਾਰਟ ਹੋ ਗਿਆ ਸੀ। ਐਵੇਂ ਦਾ ਮਾਹੌਲ ਬਣਿਆ ਸੀ, ਤਾਂ ਕਰਕੇ ਪਾਕਿਸਤਾਨ ਵਾਲੇ 10-12 ਕਿਲੋਮੀਟਰ ਤੱਕ ਅੰਦਰ ਆ ਗਏ ਸੀ। ਪਰ ਜਦੋਂ ਇਹ ਜੰਗ ਖਤਮ ਹੋਈ ਆ ਤਾਂ ਉਸ ਤੋਂ ਬਾਅਦ ਕਦੇ ਵੀ LOC 'ਤੇ ਢਿੱਲ ਨਹੀਂ ਵਰਤੀ ਗਈ। ਹੁਣ ਚਾਹੇ ਠੰਡ ਪੈਂਦੀ ਹੈ, ਚਾਹੇ ਗਰਮੀ ਪੈਂਦੀ ਹੈ, ਕੁਛ ਵੀ ਆ, ਚੈੱਕ ਪੋਸਟਾਂ ਕਦੇ ਵੀ ਉੱਥੇ ਖਾਲੀ ਨਹੀਂ ਕੀਤੀਆਂ ਗਈਆਂ। ਟਾਈਗਰ ਹਿੱਲ ਤੇ ਟੋਲੋਲਿੰਗ ਪਹਾੜੀ ਸੀ ਤੇ ਉਹਦੇ ਉੱਤੇ ਪਾਕਿਸਤਾਨ ਵਾਲਿਆਂ ਨੇ ਕਬਜ਼ਾ ਕਰ ਲਿਆ ਸੀ। ਉਹ ਫਿਰ ਇੰਡੀਅਨ ਆਰਮੀ ਨੇ ਸਾਰੀਆਂ ਚੈੱਕ ਪੋਸਟਾਂ ਛਡਾਈਆਂ ਸੀ। 500 ਤੋਂ ਵੱਧ ਫੌਜੀ ਸ਼ਹੀਦ ਹੋ ਗਏ ਸੀ। ਉਹਨਾਂ ਦੀਆਂ ਫਿਰ ਯਾਦਗਾਰਾਂ ਸਮਾਧੀਆਂ ਇੱਥੇ ਬਣਾਈਆਂ ਗਈਆਂ ਨੇ। ਕਾਰਗਿਲ ਦੇ ਯੁੱਧ ਹੋਣ ਦਾ ਜਾਂ 10-12 ਕਿਲੋਮੀਟਰ ਤੱਕ ਅੰਦਰ ਆਉਣ ਦਾ ਇਹ ਰੀਜ਼ਨ ਬਣਿਆ।
ਜਿਹੜੇ ਆ ਪਹਾੜ ਦੀ ਚੁੰਝ ਜਿਹੀ ਨਹੀਂ ਨਿਕਲੀ ਹੋਈ, ਫੇਰ ਲੁੱਕ ਗਿਆ ਯਾਰ। ਉਹ ਟਾਈਗਰ ਹਿੱਲ ਆ, ਉਹ ਆਹ ਸੀ ਬਲੈਕ ਜੇ ਕਲਰ ਦਾ, ਚੁੰਝ ਜਿਹੀ ਨਿਕਲੀ ਹੋਈ ਆ ਉਹਦੀ। ਇਹ ਵੀ ਪਹਾੜ ਹੋ ਗਿਆ, ਟੋਲੋਲਿੰਗ ਹੋ ਗਿਆ, ਇਹ ਸਾਰਾ ਕੁਝ ਛਡਵਾਇਆ ਫਿਰ ਉਹਨਾਂ ਕੋਲੋਂ। ਆਪਣੇ ਵਾਲੇ 'ਚ ਵੈਸੇ ਤੇਲ ਦੀ ਲੋੜ ਹੈਗੀ ਆ, ਪਰ ਹੁਣ ਤਾਂ ਕੋਈ ਐਡਾ ਚੱਕਰ ਨਹੀਂ ਹੈਗਾ। ਹੁਣ ਤਾਂ ਪੰਪ ਵਾਧੂ ਨੇ, ਜਿੱਥੇ ਮਰਜ਼ੀ ਪਵਾ ਲਓ। 3-4 ਲੀਟਰ ਇਹਦੇ ਵਿੱਚ ਵੀ ਪਿਆ, ਉਹ ਵੀ ਵਿੱਚ ਪਾਈਏ ਇਹਦੇ, ਐਵੇਂ ਕਿਤੇ ਪਿਆ ਪਿਆ ਖਰਾਬ ਹੋ ਜੇ, ਕੁਆਲਿਟੀ ਮਰ ਜਾਂਦੀ ਹੈ ਖਰਾਬ ਨੂੰ ਤਾਂ ਉਹਨੂੰ ਕਿਹੜਾ ਜਰ ਲੱਗ ਜੂਗੀ, ਰੰਗ ਚੇਂਜ ਹੋ ਜਾਂਦਾ। ਪਿਛਲੀ ਵਾਰੀ ਜਦੋਂ ਲਦਾਖ ਗਏ ਆ, ਦੋ ਪੀਪੀਆਂ ਦੇ ਵਿੱਚ ਮੈਂ ਤੇਲ ਪਾ ਲਿਆ, ਉਹਨੂੰ ਮੈਂ 2 ਦਿਨ ਵਰਤਿਆ ਨਹੀਂ, ਮੈਂ ਟੈਂਕੀ ਭਰਾਈ ਗਿਆ ਤੇ ਬਸ ਫਿਰ ਉਹ ਮੁੜ ਕੇ ਐਂ ਹੋ ਗਿਆ ਜਿਵੇਂ ਨਾ ਡੀਜ਼ਲ ਦਾ ਰੰਗ ਹੁੰਦਾ। ਲੋਕ ਮੈਨੂੰ ਕਹੀ ਜਾਣ, ਕਹਿੰਦਾ ਬਾਈ ਇੱਕ ਪਾਸੇ ਪੈਟਰੋਲ ਲਈ ਫਿਰਦਾ, ਇੱਕ ਪਾਸੇ ਡੀਜ਼ਲ। ਮੈਂ ਕਿਹਾ ਨਾ ਨਾ ਬਾਈ, ਦੋਨੇ ਪੈਟਰੋਲ ਆ, ਇਹ ਤਾਂ ਵਰਤਿਆ ਹੀ ਨਹੀਂ ਹੈਗਾ, ਇਹਦਾ ਰੰਗ ਚੇਂਜ ਹੋ ਗਿਆ। ਇਸ ਕਰਕੇ ਟੈਂਕੀ ਫੁੱਲ ਕਰਾਉਣ ਤੋਂ ਪਹਿਲਾਂ ਜਿਹੜਾ ਤੁਸੀਂ ਐਕਸਟਰਾ ਜੈਰੀ ਕੈਨਾਂ ਦੇ ਵਿੱਚ ਪੈਟਰੋਲ ਲਈ ਫਿਰਦੇ ਹੋ ਨਾ, ਉਹਨਾਂ ਨੂੰ ਇਹਦੇ ਵਿੱਚ ਪਵਾਓ।
ਠੀਕ ਆ, ਫੇਰ ਟੈਂਕੀ ਤੁਸੀਂ ਆਪਦੀ ਹੋਰ ਭਰਾਓ। ਹੁਣ ਇਹਨੂੰ ਮੈਂ ਵਿੱਚ ਪਾ ਲੂੰਗਾ, ਟੈਂਕੀ ਆਪਣੀ ਫੇਰ ਭਰ ਜਾਣੀ ਆ। ਚੱਲ ਫੇਰ ਤਾਂ ਜਿੱਥੇ ਮਰਜ਼ੀ ਆਪਾਂ ਨੂੰ ਕਸ਼ਮੀਰ ਦੇ ਵਿੱਚ ਤਾਂ ਕਿਤੇ ਇੰਨਾ ਚੱਕਰ ਹੈ ਨਹੀਂ ਪੰਪ ਪੁੰਪ ਦਾ। ਵਿੱਚ ਫਿਰਦੇ ਆ ਤੇ ਇੱਥੇ ਬੋਰਡ ਲੱਗਿਆ ਹੋਇਆ, "Welcome you to Drass, the second coldest inhabited place in the world." ਦੇਖ ਲਓ ਵੀ ਦੁਨੀਆ ਦੇ ਵਿੱਚ ਇਹ ਦੂਜੇ ਨੰਬਰ ਦਾ ਸਭ ਤੋਂ ਠੰਡਾ ਇਲਾਕਾ ਆਉਂਦਾ। ਇਹ ਦੁਨੀਆ ਦੇ ਵਿੱਚ ਦੂਜੇ ਨੰਬਰ ਤੇ, ਤੇ ਇੰਡੀਆ ਦੇ ਵਿੱਚ ਪਹਿਲੇ ਨੰਬਰ ਦੀ ਸਿਟੀ ਆ ਜੀ ਇਹ, ਜਿਹੜੀ ਠੰਡੀ ਸਿਟੀ ਆ, ਜਿੱਥੇ ਆਪਾਂ ਹੁਣ ਫਿਰਦੇ ਆ ਦਰਾਸ ਦੇ ਵਿੱਚ। ਬਕਾਇਦਾ ਸਰਕਾਰੀ ਬੋਰਡ ਵੀ ਲੱਗਿਆ ਹੋਇਆ। ਤੇ ਸਰਦੀਆਂ ਦੇ ਵਿੱਚ ਇਸ ਥਾਂ ਦੇ ਉੱਤੇ -35 ਡਿਗਰੀ, -40 ਡਿਗਰੀ ਟੈਂਪਰੇਚਰ ਆਮ ਹੀ ਆ। ਹੁਣ ਤਾਂ ਚਲੋ ਗਰਮੀ ਆ ਗਈਆਂ, ਬਰਫ਼ ਪਿਘਲ ਗਈ, ਪਰ -35 40 ਡਿਗਰੀ ਬਹੁਤ ਜ਼ਿਆਦਾ ਹੁੰਦਾ। ਸਿਆਚਨ ਬੇਸ ਕੈਂਪ ਤੇ ਹੁੰਦਾ ਉਹ, ਸਿਆਚਨ ਦੇ ਜਿਹੜੇ ਗਲੇਸ਼ੀਅਰ ਟੌਪ ਤੇ ਆ ਨਾ, ਉੱਥੇ ਹੁੰਦਾ -50। ਇੱਥੇ ਦੇਖ ਲਓ, ਨਾਲ ਤਾਂ ਐਲਟੀਟਿਊਡ ਇਹਦਾ ਕੋਈ ਜ਼ਿਆਦਾ ਹਾਈ ਨਹੀਂ ਹੈਗਾ, ਫੇਰ ਵੀ -35, -40 ਡਿਗਰੀ ਟੈਂਪਰੇਚਰ ਚਲਿਆ ਜਾਂਦਾ ਹਨਾ। ਇਸ ਕਰਕੇ ਇੰਡੀਆ ਦੀ ਸਭ ਤੋਂ ਕੋਲਡੈਸਟ ਸਿਟੀ ਹੈ ਜੀ ਇਹ, ਤੇ ਵਰਲਡ ਦੀ ਦੂਜੇ ਨੰਬਰ ਦੀ। ਤੇ ਇਧਰਲੇ ਪਾਸੇ ਨਾ ਰਾਹ 'ਚ ਜਾਂਦੇ ਜਾਂਦੇ ਇੱਕ ਜਗ੍ਹਾ ਬਣੀ ਆਈ ਆ, ਦਰਾਸ ਤੋਂ 20 ਕੁ ਕਿਲੋਮੀਟਰ ਅੱਗੇ ਆ ਕੇ, ਤੇ ਇੱਥੇ ਇੱਕ ਮੰਦਿਰ ਬਣਿਆ ਹੋਇਆ ਤੇ ਇਸ ਜਗ੍ਹਾ ਨੂੰ ਗੂਗਲ ਦੇ ਉੱਤੇ ਮਾਰਕ ਕੀਤਾ ਹੋਇਆ ਐਜ਼ ਏ ਦ੍ਰੋਪਦੀ ਕੁੰਡ। ਤੇ ਕਿਹਾ ਜਾਂਦਾ ਵੀ ਜਦੋਂ ਪਾਂਡਵ ਕਹਿੰਦੇ ਸਵਰਗਾਂ ਨੂੰ ਚੱਲੇ ਨੇ, ਤਾਂ ਇਸ ਕੁੰਡ ਦੇ ਵਿੱਚ ਦ੍ਰੋਪਦੀ, ਪਾਂਡਵਾਂ ਦੀ ਘਰ ਵਾਲੀ ਸੀ ਜਿਹੜੀ, ਉਹ ਇਸ਼ਨਾਨ ਕਰਕੇ ਗਈ ਆ ਆਖਰੀ ਵਾਰੀ। ਲਾਸਟ ਬਾਥ ਦ੍ਰੋਪਦੀ ਨੇ ਇਸ ਕੁੰਡ ਦੇ ਵਿੱਚ ਲਿਆ ਸੀ। ਆ ਪਿਛਲੇ ਪਾਸੇ ਆ ਨੀਲਾ ਨੀਲਾ ਪਾਣੀ ਪਿਆ, ਪੈਂਗੋਂਗ ਵਰਗਾ। ਠੀਕ ਹੈ, ਇੱਧਰ ਮੰਦਿਰ ਬਣਿਆ ਹੋਇਆ, ਮੰਦਿਰ ਨੂੰ ਜਿੰਦਾ ਲੱਗਿਆ ਹੋਇਆ। ਉਹ ਪਰਲੇ ਪਾਸੇ ਬੱਕਰੀਆਂ ਫਿਰਦੀਆਂ ਨੇ, ਰਿਸਕ ਤੇ ਚਰਦੀਆਂ। ਤੇ ਇਹ ਦ੍ਰੋਪਦੀ ਕੁੰਡ ਆ ਜੀ। ਉਹ ਸਾਹਮਣੇ ਤੇ ਢਾਬਾ ਬਣਿਆ ਹੋਇਆ, ਕੈਂਪਿੰਗ ਕਰਨ ਨੂੰ ਥਾਂ ਵਧੀਆ ਇਹ। ਆਹ ਘਾਹ 'ਚ ਚਾਹੇ ਟੈਂਟ ਲਾ ਲੇ, ਪਰ ਇੱਥੇ ਹਵਾ ਬਹੁਤ ਚੱਲਦੀ ਆ ਯਾਰ। ਬਾਕੀ ਕਸ਼ਮੀਰ ਦੇ ਵਿੱਚ ਤਾਂ ਜਿੱਥੇ ਮਰਜ਼ੀ ਤੁਸੀਂ ਟੈਂਟ ਲਾ ਲਓ, ਬਹੁਤ ਸੋਹਣੀਆਂ ਥਾਵਾਂ ਨੇ ਦਰਿਆ ਦੇ ਕੰਢੇ ਤੇ। ਆਪਾਂ ਵੀ ਕੋਈ ਥਾਂ ਲੱਭਦੇ ਆ ਟੈਂਟ ਲਾਉਣ ਨੂੰ। ਲੋ ਜੀ, ਲੱਭ ਗਈ ਆਪਾਂ ਨੂੰ ਥਾਂ ਕੈਂਪਿੰਗ ਵਾਲੀ। ਇੱਕ ਵਾਰੀ ਨਿਗਾਹ ਮਾਰ ਜਾਈਏ, ਮੇਰੇ ਕੋਲ ਸਮਾਨ ਕੁਛ ਨਹੀਂ ਹੈਗਾ ਖਾਣ ਪੀਣ ਵਾਲਾ। ਵਧੀਆ ਥਾਂ ਇਹ, ਤੇ ਨਾਲੇ ਸੜਕ ਵੀ ਚੱਲਦੀ ਆ। ਉਹ ਉੱਥੇ ਪਰਲੇ ਪਾਸੇ ਦਰਿਆ ਚੱਲ ਰਿਹਾ, ਪਾਣੀ ਪੂਣੀ ਦੀ ਲੋੜ ਹੋਈ ਤਾਂ ਪਾਣੀ ਪੂਣੀ ਵੀ ਉੱਥੋਂ ਮਿਲ ਜੂਗਾ। ਫਿਲਹਾਲ ਕੁਛ ਖਾਣ ਪੀਣ ਨੂੰ ਫੜ ਲਿਆਈਏ, ਠੀਕ ਆ, ਬਣਾ ਆਪਾਂ ਆਪ ਹੀ ਲਵਾਂਗੇ।
ਨੈਟਵਰਕ ਇੱਥੇ ਹੈਗਾ, ਮੈਨੂੰ ਬਸ ਨੈਟਵਰਕ ਦਾ ਹੀ ਹੁੰਦਾ, ਬਸ ਵੀਡੀਓ 'ਚ ਕੋਈ ਗੈਪ ਨਾ ਪਵੇ ਤਾਂ ਕਰਕੇ।
ਯਾਰ ਆਹ ਥਾਂ ਦੇ ਉੱਤੇ ਮਾਹੌਲ ਤਾਂ ਠੀਕ ਆ, ਇੱਧਰਲੇ ਪਾਸੇ ਚਲੋ ਪਿਆ ਕੂੜ ਕਬਾੜ, ਕੋਈ ਨਾ ਕੋਈ ਜਿਹੜਾ ਲੋਕ ਖਾ ਪੀ ਕੇ ਜਾਂਦੇ ਨੇ, ਆਪਦੀਆਂ ਬੋਤਲਾਂ ਬੂਤਲਾਂ ਪੈਕਟ ਪੂਕਟ ਇੱਥੇ ਰੈਪਰ ਉੱਪਰ ਸਿੱਟ ਜਾਂਦੇ ਨੇ, ਜਿਹੜੀ ਆਦਤ ਪਈ ਹੋਈ ਆ। ਇੱਧਰਲੇ ਪਾਸੇ ਕੰਮ ਸਾਫ਼ ਆ, ਪਰ ਯਾਰ ਹੁਣ ਮੈਨੂੰ ਸਿੱਧੀ ਹਵਾ ਜਿਹੀ ਲੱਗ ਰਹੀ ਆ, ਸਾਹਮਣੇ ਘਾਟੀ ਆ ਰਹੀ ਆ, ਸਿੱਧੀ ਘਾਟੀ ਦੇ ਵਿੱਚ ਦੀ ਐਂ ਬੁੱਲਾ ਹੀ ਆ ਰਿਹਾ ਹਵਾ ਦਾ। ਹੁਣ ਮੈਨੂੰ ਐ ਵੀ ਯਾਰ ਕਿਤੇ ਠਰੀ ਜੇ ਨਾ ਜਾਈਏ ਰਾਤ ਨੂੰ, ਹਨਾ। ਹੁਣ ਜੇ ਸੌਣਾ ਹੀ ਆ ਫਿਰ ਕਸ਼ਮੀਰ ਦੇ ਵਿੱਚ ਤਾਂ ਵਾਧੂ ਥਾਵਾਂ ਨੇ ਟੈਂਟ ਲਾਉਣ ਵਾਲੀਆਂ, ਤੇ ਹਜੇ ਵੀ ਦਿਨ ਖੜਾ, ਜੇ ਹਨੇਰੇ ਤੋਂ ਪਹਿਲਾਂ ਪਹਿਲਾਂ ਥਾਂ ਲੱਭ ਗਈ ਲੱਭ ਗਈ, ਮੁੜ ਕੇ ਫਿਰ ਥੋੜ੍ਹਾ ਜਿਹਾ ਕੰਮ ਮੈਨੂੰ ਔਖਾ ਲੱਗਦਾ। ਕਹਿੰਦਾ ਇੱਥੇ ਕੋਈ ਕੁਛ ਨਹੀਂ, ਇੱਧਰਲੇ ਪਾਸੇ ਦਰਿਆ ਵੀ ਚੱਲ ਰਿਹਾ, ਤੇ ਮੇਰੀ ਸਲਾਹ ਹੁਣ ਐ ਬਣਦੀ ਆ ਵੀ ਕਿਤੇ ਹੋਰ ਮਾੜੀ ਜਿਹੀ ਥਾਂ ਲੱਭੀਏ, ਗਾਂਹ ਚੱਲਦੇ ਆ ਯਾਰ, ਥੋੜ੍ਹਾ ਜਿਹਾ ਡਾਊਨ ਚੱਲਦੇ ਆ, ਨਾਲੇ ਉੱਧਰਲੇ ਪਾਸੇ ਠੰਡ ਘੱਟ ਜੂਗੀ। ਚੱਲ ਵੀ ਮਣਾ।
ਆਖੇ ਕਿਤੇ ਨਵੀਂ ਥਾਂ ਲੱਭਦੇ ਆ, ਕਿਉਂਕਿ ਯਾਰ ਦਰਾਸ ਦੇ ਨੇੜੇ ਆ। ਨਾਲੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ ਵੀ ਦਰਾਸ ਦੁਨੀਆ ਦੀ ਸਭ ਤੋਂ ਕੋਲਡੈਸਟ ਸਿਟੀ ਆ ਦੂਜੇ ਨੰਬਰ ਦੀ, ਤੇ ਇੰਡੀਆ ਦੀ ਪਹਿਲੇ ਨੰਬਰ ਦੀ, ਹਨਾ। ਉਹਦੇ ਨੇੜੇ ਤੇੜੇ ਟੈਂਟ ਲਾਵਾਂਗੇ ਤਾਂ ਰਾਤ ਨੂੰ ਕੁੰਗੜਨ ਵਾਲਾ ਕੰਮ ਆ। ਹੁਣ ਜੇ ਟੈਂਟ ਲਾਉਣਾ ਹੀ ਆ, ਮੈਂ ਕਿਹਾ ਆਰਾਮ ਨਾਲ ਸੌਵਾਂਗੇ, ਥੋੜ੍ਹਾ ਜਿਹਾ ਹੋਰ ਠਾਂ ਜਾ ਵੜੀਏ। ਤੇ ਥਾਵਾਂ ਇੱਥੇ ਵਾਧੂ ਨੇ ਟੈਂਟ ਲਾਉਣ ਵਾਲੀਆਂ, ਵਧੀਆ ਮਾਹੌਲ ਆ। ਕਸ਼ਮੀਰ 'ਚ ਤਾਂ ਹੁਣ ਵੱਧੋ ਵੱਧ ਟੈਂਟ ਲੱਗਣਗੇ। ਨਾਲੇ ਇੱਥੇ ਗਰਮੀ ਠੰਡ ਵੀ ਘੱਟ ਆ, ਤੇ ਇੱਥੇ ਟੋਕ ਟਕਾਈ ਵੀ ਨਹੀਂ ਹੈਗੀ, ਖੁੱਲ੍ਹਾ ਹੀ ਪਿਆ ਮਾਹੌਲ। ਲਦਾਖ 'ਚ ਤਾਂ ਹਵਾ ਬਾਹਲੀ ਚੱਲਦੀ ਆ। ਲੋ ਜੀ, 5-4 ਕਿਲੋਮੀਟਰ ਹੋਰ ਅੱਗੇ ਆਏ ਆ ਤੇ ਇੱਥੇ ਆਪਾਂ ਨੂੰ ਪੁਆਇੰਟ ਲੱਭ ਗਿਆ। ਹੁਣ ਇੱਥੇ ਤਾਂ ਗਾਹ ਹੀ ਪਿਆ ਪਿਆ ਟੈਂਟਾਂ ਦਾ, ਇੱਥੇ ਹੀ ਆਪਾਂ ਜੜ ਦਿੰਦੇ ਕਿਤੇ, ਨਾਲੇ ਮੌਜ ਨਾਲ ਬੇਫਿਕਰੇ ਜਿਹੇ ਹੋ ਕੇ ਪਏ ਰਹਾਂਗੇ। ਨਾਲੇ ਇੱਧਰੋਂ ਘਾਟੀ ਨਹੀਂ ਹੈਗੀ, ਸਾਹਮਣੇ ਆ ਛੋਟਾ ਪਹਾੜ ਆ ਗਿਆ ਇੱਕ, ਤੇ ਇਹਨੇ ਪਹਾੜ ਨੇ ਹਵਾ ਰੋਕ ਲੈਣੀ ਆ। ਬੱਕਰੀਆਂ ਬੁੱਕਰੀਆਂ ਚਰਾਉਣ ਵਾਲੇ ਫਿਰਦੇ ਨੇ ਹਜੇ ਤਾਂ। ਕਿੱਥੇ ਜੇ ਲਾਈਏ, ਉਧਰ ਜੇ ਲਾ ਲੈਂਦੇ ਆ। ਚੱਲ ਭਾਈ, ਇੱਥੇ ਹੀ ਕੱਢ ਦਿੰਦੇ ਆਪਾਂ ਅੱਜ ਦਾ ਡੇਰਾ। ਹਾਂ, ਆ ਦੇਖੋ ਇੱਥੇ ਦੇਖੋ, ਆ ਹਿੱਲ ਨਹੀਂ ਨਾ ਰਹੇ, ਹਵਾ ਇੱਥੇ ਨਾ ਮਾਤਰ ਹੀ ਆ। ਨਾਲੇ ਇੰਨੇ ਹਲਕੇ ਨੇ ਇਹ, ਉੱਥੇ ਤਾਂ ਬਾਹਲਾ ਬੁਰਾ ਹਾਲ ਸੀ ਹਵਾ ਨਾਲ।
ਲੋ ਜੀ, ਟੈਂਟ ਲਾ ਲਿਆ ਆਪਾਂ, ਟੈਂਟ ਦੇ ਵਿੱਚ ਬੈਠੇ ਆ। ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀ। ਜਿਹੜੇ ਕਸ਼ਮੀਰ ਵਾਲੇ ਬਾਈ ਸੀ ਭੇਡਾਂ ਬੱਕਰੀਆਂ ਚਾਰਨ ਵਾਲੇ, ਉਹਨਾਂ ਨੇ ਫਿਰ ਮਾੜੀ ਜਿਹੀ ਮੇਰੀ ਹੈਲਪ ਕਰਤੀ, ਟੈਂਟ ਟੁੰਟ ਫੜ ਲਿਆ। ਇਕੱਲੇ ਤੋਂ ਲਾਉਣਾ ਥੋੜ੍ਹਾ ਜਿਹਾ ਔਖਾ ਹੋਇਆ, ਉਹਨੇ ਇੱਟਾਂ ਉੱਟਾਂ ਲੱਭ ਕੇ ਫਿਰ ਇੱਟਾਂ ਰੱਖਣੀਆਂ ਪੈਣੀਆਂ ਸੀ ਇਹ 'ਤੇ। ਇੱਕ ਵਾਰੀ ਜਦੋਂ ਰੱਸੀਆਂ ਨਾਲ ਲੱਗ ਗਿਆ ਹਨਾ, ਮੇਖਾਂ ਮੁੱਖਾਂ ਗੱਡਤੀਆਂ ਸਾਈਡ 'ਤੇ, ਫਿਰ ਹੁਣ ਟੈਂਟ ਨਹੀਂ ਉੱਡਦਾ। ਬਾਕੀ ਹੁਣ ਚੱਲ ਇਹਦੇ ਵਿੱਚ ਸਮਾਨ ਵੀ ਪਿਆ, ਮੈਂ ਵੀ ਪਿਆ ਹਨਾ, ਹੁਣ ਤਾਂ ਟੈਂਟ ਨੂੰ ਕੀ ਹੋਣਾ। ਹਵਾ।
ਹੈਗੀ ਆ ਜ਼ਿਆਦੇ, ਪਰ ਠੰਡ ਜਿਹੀ ਨਹੀਂ ਲੱਗ ਰਹੀ, ਮੌਸਮ ਠੀਕ ਆ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਆ ਤੇ ਹੁਣ ਆਪਾਂ ਕਸ਼ਮੀਰ ਘੁੰਮਾਂਗੇ ਤੇ ਮਾੜਾ ਜਿਹਾ ਕਸ਼ਮੀਰ ਦਾ ਆਪਾਂ ਪਲਾਨ ਬਣਾ ਲਈਏ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਦੇਖਣ ਵਾਲੀਆਂ ਨੇ, ਉਹ ਫਿਰ ਤੁਹਾਨੂੰ ਸਾਰੀਆਂ ਦਿਖਾਵਾਂਗੇ। ਬਾਕੀ ਜੇ ਤੁਸੀਂ ਕੋਈ ਚੀਜ਼ਾਂ ਦੇਖਣੀਆਂ ਨੇ ਭਾਈ ਕਮੈਂਟ ਕਰ ਦਿਓ। ਬਾਕੀ ਸੇਫ ਕਿੰਨਾ ਗਾ ਕਸ਼ਮੀਰ, ਉਹਦਾ ਤੁਹਾਨੂੰ ਆਪਾਂ ਹੁਣ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਬਹੁਤ ਦੁਨੀਆ ਕਸ਼ਮੀਰ ਤਾਂ ਹੀ ਨਹੀਂ ਘੁੰਮਣ ਆਉਂਦੀ, ਉਹਨਾਂ ਨੂੰ ਡਰ ਲੱਗਦਾ ਜਾਂ ਸੇਫ ਨਹੀਂ ਹੈਗਾ। ਹੁਣ ਵੀ ਹਫ਼ਤਾ 10 ਦਿਨ ਪਹਿਲਾਂ ਇੱਥੇ ਸ਼ਰਧਾਲੂਆਂ ਦੀ ਬੱਸ ਦੇ ਉੱਤੇ ਅੱਤਵਾਦੀਆਂ ਵੱਲੋਂ ਕਹਿੰਦੇ ਫਾਇਰਿੰਗ ਹੋਈ ਹੈ, ਗੋਲੀਬਾਰੀ ਹੋਈ ਹੈ, 9 ਬੰਦੇ ਮਾਰਤੇ, ਹੈ ਨਾ। ਇਹ ਮਾੜੀਆਂ ਮੋਟੀਆਂ ਚੀਜ਼ਾਂ ਇੱਥੇ ਕਸ਼ਮੀਰ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਤੇ ਕੀ ਆ ਗਰਾਊਂਡ ਲੈਵਲ ਦੀ ਰਿਪੋਰਟ ਫਿਰ ਆਪਾਂ ਕੱਲ੍ਹ ਨੂੰ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।